ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਕਰਨ ਜਾ ਰਹੇ ਹਾਂ ਗੱਲ KANGANA RANAUT ਦੀ, ਜੋ ਫਿਲਮ ਐਮਰਜੈਂਸੀ ਰਿਲੀਜ਼ ਹੋਣ ਜਾ ਰਹੀ ਆ 17 ਜਨਵਰੀ ਨੂੰ, ਯਾਨੀ ਕਿ ਅੱਜ ਦੇ ਦਿਨ ਰਿਲੀਜ਼ ਹੋਣ ਜਾ ਰਹੀ ਆ KANGANA RANAUT ਦੀ ਫਿਲਮ ਐਮਰਜੈਂਸੀ, ਜੋ ਕਿ ਬਈ ਆਪਣੇ ਸਿੱਖਾਂ ਦੇ ਖਿਲਾਫ ਹੈ ਇਹ ਫਿਲਮ, ਜਿਹਦੇ ਵਿੱਚ ਇਹਨਾਂ ਨੇ ਆਪਣੇ ਸਿੱਖਾਂ ਦਾ ਕਤਲੇਆਮ ਹੁੰਦਾ ਸੀ ਤੇ ਉਹ ਸੀਨ ਦਿਖਾਏ ਗਏ ਆ। ਕੁਝ ਕੁ ਸੀਨ ਇਹਨਾਂ ਨੇ ਕਿਹਾ ਗਿਆ ਸੀ KANGANA RANAUT ਵੱਲੋਂ ਵੀ ਅਸੀਂ ਕੱਟ ਦਿੱਤੇ ਗਏ ਆ ਸੀਨ ਜੋ ਸਾਡੇ ਸਿੱਖਾਂ ਦੇ ਖਿਲਾਫ ਇਹ ਜੋ ਫਿਲਮ, ਕਿਉਂਕਿ ਇਹਨੇ ਉਹਦੇ ਵਿੱਚ ਖੁਦ KANGANA RANAUT ਦਾ ਰੋਲ ਆ, ਜੋ ਇਹਨੇ ਉਹਦੇ ਵਿੱਚ ਜੋ ਹੀਰੋ ਬਣੀ ਹੋਈ ਆ, ਤਾਂ ਇਹ ਇੰਦਰਾ ਗਾਂਧੀ ਬਣ ਕੇ, ਤਾਂ ਜਿਵੇਂ ਜਿਵੇਂ ਹੋਇਆ ਸੀ ਹਰਿਮੰਦਰ ਸਾਹਿਬ ਦੇ ਉੱਪਰ ਅਟੈਕ ਹੋਇਆ ਸੀ, ਸਿੱਖਾਂ ਦੇ ਉੱਪਰ ਕਤਲੇਆਮ ਹੋਇਆ ਸੀ, ਉਹ ਚੀਜ਼ਾਂ ਦਿਖਾਈਆਂ ਗਈਆਂ ਇਸ ਫਿਲਮ ਦੇ ਵਿੱਚ। ਇਹਦਾ ਕਰਕੇ ਸਾਡੇ ਪੰਜਾਬ ਦੇ ਵਿੱਚ ਬਹੁਤ ਵੱਡਾ ਵਿਰੋਧ ਸੀ ਆ। 5-4 ਮਹੀਨਿਆਂ ਤੋਂ ਇਹ ਫਿਲਮ ਤੇ ਰੋਕ ਲੱਗੀ ਗਈ ਸੀ, ਫਿਲਮ ਰਿਲੀਜ਼ ਹੋਣ ਤੋਂ ਰੋਕੀ ਗਈ ਸੀ। ਤੇ ਜੋ ਆਪਾਂ ਕਹਿ ਦਈਏ ਹੁਣ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਆ ਪੰਜਾਬ ਦੇ ਵਿੱਚ 17 ਜਨਵਰੀ ਨੂੰ, ਯਾਨੀ ਕਿ ਅੱਜ ਦੇ ਦਿਨ ਇਹ ਰਿਲੀਜ਼ ਹੋਣ ਜਾ ਰਹੀ ਆ ਫਿਲਮ, ਜਿਹਦਾ ਕਰਕੇ ਸਾਡੇ ਪੰਜਾਬ ਦੇ ਵਿੱਚ ਵੱਡੇ ਵੱਡੇ ਹੰਗਾਮੇ ਸ਼ੁਰੂ ਹੋ ਜਾਣਗੇ, ਤਾਂ ਜੰਗ ਲੱਗ ਸਕਦੀ ਹੈ ਮੇਰੇ ਹਿਸਾਬ ਨਾਲ ਲੋਕਾਂ ਦੀ ਆਪਸ ਵਿੱਚ, ਕਿਉਂਕਿ ਜਿਹੜੀ ਇਹ KANGANA RANAUT ਆ, ਇਹ ਬੀਜੇਪੀ ਦੇ ਵਿੱਚ ਆ, ਤਾਂ ਇਹਦੇ ਨਾਲ ਸਾਡੇ ਸਿੱਖਾਂ ਦੀ ਟੱਕਰ ਲੱਗ ਸਕਦੀ ਆ। ਬਹੁਤ ਵੱਡਾ ਭੁਚਾਲ ਪੈ ਸਕਦਾ ਪੰਜਾਬ ਦੇ ਵਿੱਚ ਜੇ ਇਹ ਫਿਲਮ ਲੱਗ ਗਈ ਤਾਂ। ਅੱਜ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਆ, ਪਰਦੇ ਉੱਪਰ ਆਉਣ ਲੱਗੀ ਆ ਬਸ। ਅਗਰ ਜੇ ਇਹ ਪੰਜਾਬ ਦੇ ਵਿੱਚ ਫਿਲਮ ਰਿਲੀਜ਼ ਹੋ ਗਈ, ਪਰਦੇ ਤੇ ਪਹੁੰਚ ਗਈ, ਤਾਂ ਆਪਣੇ ਪੰਜਾਬ ਦੇ ਵਿੱਚ ਹਾਹਾਕਾਰ ਮੱਚ ਜਾਣੀ ਹੈ ਸਿੱਖਾਂ ਨੂੰ ਲੈ ਕੇ, ਕਿਉਂਕਿ ਇਹਨਾਂ ਨੂੰ ਇੱਕ ਗੱਲ ਕਹਿਤੀ ਗਈ ਸੀ ਵੀ ਜੋ ਤੁਹਾਡੀ ਇਹ ਫਿਲਮ ਆ KANGANA RANAUT ਦੀ, ਇਹਦੇ ਵਿੱਚ ਸਾਡੇ ਸਿੱਖਾਂ ਦੇ ਖਿਲਾਫ ਇਹ ਪੂਰੀ ਤਰ੍ਹਾਂ ਜੋ ਫਿਲਮ ਬਣਾਈ ਗਈ ਆ। ਖੁਦ ਇਹ KANGANA RANAUT ਨੇ ਆਪਣਾ ਜੋ ਕਿਰਦਾਰ ਇਹਨੇ ਰੋਲ ਨਿਭਾਇਆ, ਜੋ ਇਹਦੇ ਵਿੱਚ ਇਹ ਆਪ ਖੁਦ ਇੰਦਰਾ ਗਾਂਧੀ ਬਣੀ ਹੋਈ ਆ, ਤਾਂ ਸਾਡੇ ਸਿੱਖਾਂ ਦੇ ਉੱਪਰ ਜਿਵੇਂ ਜਿਵੇਂ ਹੋਏ ਸੀ ਤਸ਼ੱਦਦ, ਉਹ ਚੀਜ਼ਾਂ ਦਿਖਾਈਆਂ ਗਈਆਂ ਇਸ ਫਿਲਮ ਦੇ ਵਿੱਚ। ਸਾਡੇ ਸਿੱਖਾਂ ਦੇ ਖਿਲਾਫ ਇਹ ਫਿਲਮ ਬਣੀ ਹੋਈ ਆ। KANGANA RANAUT ਇੱਕ ਜਿੱਤੀ ਹੋਈ ਐਮਪੀ ਆ। ਸ਼ੁਰੂ ਤੋਂ ਉਹਦੇ ਬਹੁਤ ਵੱਡੇ ਵੱਡੇ ਆਪਾਂ ਇਹ ਤੋਂ ਪਹਿਲਾਂ ਹੰਗਾਮੇ ਹੋ ਚੁੱਕੇ, ਬਹੁਤ ਵਾਰ ਸਾਡੇ ਕਿਸਾਨਾਂ ਦੇ ਖਿਲਾਫ ਵੀ ਬੋਲ ਚੁੱਕੀ ਉਹ। ਏਅਰਪੋਰਟ ਤੇ ਇਹਦੇ ਥੱਪੜ ਵੱਜਿਆ ਸੀ, ਕੁਲਵਿੰਦਰ ਕੌਰ ਜੋ ਇੱਕ ਕੁੜੀ ਆਪਣੀ ਡਿਊਟੀ ਨਿਭਾ ਰਹੀ ਸੀ, ਤਾਂ ਉਹਨੇ ਇੱਕ ਲੱਪੜ ਮਾਰਿਆ ਗਿਆ ਸੀ ਇਹਦੇ ਮੂੰਹ ਤੇ, ਜਦੋਂ ਇਹਨੇ ਇੱਕ ਕੁਝ ਗਲਤ ਬੋਲਿਆ ਗਿਆ ਸੀ। ਸਾਡੀਆਂ ਜੋ ਆਪਾਂ ਕਹਿੰਦੇ ਮਾਤਾ ਭੈਣਾਂ ਜੋ ਧਰਨੇ ਤੇ ਜਾਂਦੀਆਂ ਸੀ, ਕਹਿੰਦੇ 100-100 ਰੁਪਈਆ ਦਿਹਾੜੀ ਤੇ ਇਹ ਧਰਨੇ ਤੇ ਆਉਂਦੀਆਂ, ਤਾਂ ਸਾਡੇ ਕਿਸਾਨਾਂ ਨੂੰ ਗਲਤ ਕਿਹਾ ਗਿਆ ਸੀ ਜੋ ਮਾਤਾ ਭੈਣਾਂ। ਤੇ ਉਸ ਕੁੜੀ ਨੇ ਜਦੋਂ ਉਹਨੂੰ ਤੁਰੰਤ ਪਤਾ ਲੱਗਿਆ, ਉਹਨੇ ਇਹਦੇ ਥੱਪੜ ਵੱਜਿਆ ਸੀ, ਤਾਂ ਬਹੁਤ ਮੀਡੀਆ ਵਿੱਚ ਬਹੁਤ ਹਾਹਾਕਾਰ ਮੱਚੀ ਸੀ, ਕਿਉਂਕਿ ਇਹਨੇ ਬਹੁਤ ਕਈ ਗਲਤੀਆਂ ਕਰੀਆਂ ਗਈਆਂ, ਬਾਅਦ ਚ ਗਲਤੀਆਂ ਮੰਨੀਆਂ ਵੀ ਆ।
ਸਾਡੇ ਪੰਜਾਬ ਦੇ ਖਿਲਾਫ ਹਰ ਵਕਤ ਇਹ ਬੋਲਦੀ ਆਈ ਆ, ਉਂਗਲੀ ਉਠਾਉਂਦੀ ਆਈ ਆ ਸਾਡੇ ਪੰਜਾਬ ਦੇ ਖਿਲਾਫ। ਤਾਂ ਹੁਣ ਜੋ ਇਹ ਫਿਲਮ, ਜੇ ਆਪਾਂ ਗੱਲ ਕਰੀਏ, ਇਹਦੀ ਰੋਕ ਲੱਗ ਗਈ ਸੀ ਫਿਲਮ ਦੀ, ਪਰ ਇਹਨੇ ਗੱਲ ਕੀ ਕਿਹਾ? ਕਹਿੰਦੀ ਮੈਂ ਇਹਦੇ ਉੱਪਰ ਕਈ ਕਰੋੜ ਰੁਪਈਆ ਖਰਚ ਚੁੱਕੀ, ਜੇ ਮੇਰੀ ਫਿਲਮ ਇਹ ਰੱਦ ਕਰਦੇ ਹੋ ਤਾਂ ਮੇਰਾ ਖਰਚਾ ਜੋ ਇੰਨਾ ਹੋਇਆ ਹੋਇਆ ਤਾਂ ਉਹ ਕਿੱਧਰ ਜਾਊਗਾ, ਵੀ ਕਿਸੇ ਵੀ ਹਾਲਤ 'ਚ ਮੈਂ ਇਹ ਫਿਲਮ ਰਿਲੀਜ਼ ਕਰਨੀ ਆ। ਤਾਂ ਹੁਣ ਉਹ ਫਿਲਮ ਰਿਲੀਜ਼ ਹੋਣ ਜਾ ਰਹੀ ਆ ਤੇ ਖਾਸ ਕਰਕੇ ਸਾਡੇ ਸਿੱਖਾਂ ਦੇ ਖਿਲਾਫ ਹੈ ਇਹ ਫਿਲਮ। ਜੇ ਪੰਜਾਬ ਵਿੱਚ ਇਹ ਰਿਲੀਜ਼ ਹੋਊਗੀ, ਹੋ ਸਕਦਾ ਬਹੁਤ ਵੱਡੇ ਹੰਗਾਮੇ ਹੋ ਸਕਦੇ ਆ ਇਸ ਫਿਲਮ ਨੂੰ ਲੈ ਕੇ, ਕਿਉਂਕਿ ਇਹ ਬੀਜੇਪੀ ਦੇ ਵਿੱਚ ਆ, ਆਪਣੇ ਬੰਨੀਓਂ ਇਹ ਜਤਾਉਂਦੀ ਆ ਵੀ ਮੈਂ ਜਿੱਤੀ ਹੋਈ ਪਾਰਟੀ ਦੇ ਐਮਐਲਏ ਲਾ ਲਓ, ਜਿੱਤੀ ਹੋਈ ਐਮਪੀ ਇਹ, ਤਾਂ ਵੀ ਮੈਂ ਇਹਨਾਂ ਮੇਰਾ ਕੁਝ ਨਹੀਂ ਕਰ ਸਕਦੀ, ਕਿਉਂਕਿ ਸਾਡੇ ਜਿਹੜੇ ਪੰਜਾਬ ਦੇ ਸਿੰਘ, ਸਾਡੇ ਕਿਸਾਨ ਇਹ ਹੋਰ ਕੰਮਾਂ ਦੇ ਵਿੱਚ ਰੁੱਝੇ ਹੋਏ ਆ, ਉਧਰੋਂ ਫਿਲਮ ਰਿਲੀਜ਼ ਹੋਣ ਜਾ ਰਹੀ ਆ। ਰੁੱਝ ਕਿੱਧਰ ਰਹੇ ਆ? ਸਾਡੇ ਪੰਜਾਬ ਦੇ ਜਿਹੜੇ ਕਿਸਾਨ ਆ ਉਹ ਮੋਦੀ ਵੱਲ ਹੋ ਰਹੇ ਆ, ਤੇ ਜਿਹੜੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਵਿੱਚ ਸਿੱਖ ਬੈਠੇ ਆ ਜਿਹੜੇ ਆ, ਪਰਸੋਂ ਵੀ ਮੈਂ ਇੱਕ ਵੀਡੀਓ ਪਾਈ ਸੀ, ਬਾਪੂ ਸੂਰਤ ਸਿੰਘ ਬੜੇ ਲੰਬੇ ਸਮੇਂ ਤੋਂ ਬੈਠੇ ਸੀ ਮਰਨ ਵਰਤ ਤੇ, ਉਹਨਾਂ ਦੀ ਵੀ ਸ਼ਹੀਦੀ ਪੈ ਚੁੱਕੀ ਬੈਠੇ ਬੈਠੇ, ਪਰ ਸਰਕਾਰਾਂ ਨੇ ਨਹੀਂ ਸੁਣੀ। ਸ਼ਹੀਦ ਹੋ ਚੱਲੇ, ਸਰਕਾਰਾਂ ਨੇ ਬਿਲਕੁਲ ਵੀ ਕੋਈ ਬਈ ਗੱਲ ਨਹੀਂ ਸੁਣੀ। ਤੇ ਜੇ ਹੁਣ ਗੱਲ ਕਰੀਏ ਕਿਸਾਨਾਂ ਦੀ, ਇਧਰੋਂ ਜੋ ਕਿਸਾਨ ਡੱਲੇਵਾਲ ਸਾਹਿਬ ਬੈਠੇ ਆ ਮਰਨ ਵਰਤ ਤੇ, ਉਹਨੂੰ ਵੀ ਘੱਟੋ ਘੱਟ ਅੱਜ 50 ਤੋਂ ਉੱਤੇ ਦਿਨ ਹੋ ਚੱਲੇ, 2 ਮਹੀਨਿਆਂ ਦੇ ਪਹੁੰਚ ਗਏ ਨੇੜੇ ਦਿਨ, ਕਿਉਂਕਿ 2 ਮਹੀਨਿਆਂ ਦੇ ਕਰੀਬ ਪਹੁੰਚ ਚੁੱਕੇ, ਪਰ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ ਇਹਨਾਂ ਦੀ ਵੀ। ਤਾਂ ਜੇ ਗੱਲ ਕਰੀਏ ਹੁਣ ਬਾਪੂ ਸੂਰਤ ਸਿੰਘ ਦੀ, ਉਹਨਾਂ ਦੀ ਵੀ ਸ਼ਹੀਦੀ ਪਾ ਚੁੱਕੇ, ਕੋਈ ਸੁਣਵਾਈ ਨਹੀਂ ਹੋਈ ਸਰਕਾਰ ਵੱਲੋਂ। ਵੀ ਸਰਕਾਰ ਸਾਡੇ ਕਿਸਾਨਾਂ ਤੇ, ਸਾਡੇ ਜੋ ਸਿੱਖਾਂ ਤੇ ਅਤਿਆਚਾਰ ਕਰਦੀ ਹੈ ਜੀ ਧੁਰ ਤੋਂ, ਕੋਈ ਵੀ ਸਰਕਾਰ ਆ ਚਾਹੇ ਪੰਜਾਬ ਦੇ ਵਿੱਚ। ਹੁਣ ਜੇ ਗੱਲ ਕਰੀਏ ਇੰਦਰਾ ਗਾਂਧੀ ਦੀ, ਇੰਦਰਾ ਗਾਂਧੀ ਨੇ ਵੀ ਸਾਡੇ ਕਿਸਾਨਾਂ ਦੇ ਉੱਪਰ, ਸਾਡੇ ਸਿੱਖਾਂ ਉੱਪਰ ਅਤਿਆਚਾਰ ਹੀ ਕੀਤਾ। ਤੇ ਜੇ ਗੱਲ ਕਰੀਏ ਬੇਅੰਤ ਸਿੰਘ ਦੀ, ਉਹਨੇ ਵੀ ਕੋਈ ਸਰਕਾਰ ਰਹੀ ਆ ਸਾਡੇ ਪੰਜਾਬ ਵਿੱਚ ਸਾਡੇ ਉੱਪਰ ਤਸ਼ੱਦਦ ਹੋਏ ਆ, ਅਤਿਆਚਾਰ ਹੋਇਆ ਪੰਜਾਬ ਵਿੱਚ। ਇਹ ਸਰਕਾਰਾਂ ਨੂੰ ਅੰਜਾਮ ਦੇਣ ਵਾਸਤੇ ਸਾਡੇ ਸਿੱਖ ਫਿਰ ਜਿਵੇਂ ਆਪਾਂ ਕਹਿ ਦਈਏ ਯੋਧੇ ਲਾ ਲਓ, ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਦਿਲਾਵਰ ਸਿੰਘ ਹੋਰੀ, ਮੈਂ ਹਰ ਵੀਡੀਓ 'ਚ ਨਾਮ ਲੈਣਾ ਹੁੰਦਾ, ਤੇ ਬਲਵੰਤ ਸਿੰਘ, ਫਿਰ ਸਾਡੇ ਸਿੱਖ ਵੀ ਫਿਰ ਸਾਡੇ ਯੋਧੇ ਆ ਜੋ ਫਿਰ ਅੰਜਾਮ ਦੇਣ ਵਾਸਤੇ ਖੜੇ ਆ। ਜੇ ਹੁਣ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਆ ਤਾਂ ਇਹਦੇ ਸਾਡੇ ਸਿੱਖਾਂ ਦੇ ਖਿਲਾਫ ਆ, ਹੋ ਸਕਦਾ ਹੰਗਾਮਾ ਸਾਡੇ ਪੰਜਾਬ ਦੇ ਵਿੱਚ ਇਹ ਫਿਲਮ ਨੂੰ ਲੈ ਕੇ ਹੋ ਸਕਦਾ, ਕਿਉਂਕਿ ਬਹੁਤ ਵੱਡਾ ਹੰਗਾਮਾ ਹੋ ਸਕਦਾ ਜੇ ਇਹ ਫਿਲਮ ਰਿਲੀਜ਼ ਹੋ ਗਈ, ਪਰਦੇ ਤੇ ਪਹੁੰਚ ਗਈ। ਪਰ ਇਹ 17 ਜਨਵਰੀ ਨੂੰ ਜੋ ਇਹਨਾਂ ਨੇ ਇੱਕ ਆਪਣੇ ਬੰਨੀਓ ਜੋ ਖਬਰ ਆਈ ਫੈਲਾਈ ਹੋਈ ਆ ਵੀ 17 ਜਨਵਰੀ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਆ, ਤੇ ਹੋਰ ਵੀ ਬਹੁਤ ਖਬਰ ਆ ਰਹੀਆਂ ਵੀ 17 ਜਨਵਰੀ ਫਿਲਮ ਰਿਲੀਜ਼ ਹੋਣ ਜਾ ਰਹੀ ਆ। ਤਾਂ ਇਹ ਕਾਹਦੇ ਕਰਕੇ ਹੋ ਰਹੀ ਆ? ਕਿਉਂਕਿ ਇਹਨੇ ਇਹ ਕਹਿ ਰਹੀ ਹੈ ਵੀ ਮੈਂ ਬਹੁਤ ਕਰੋੜ ਰੁਪਈਆ ਖਰਚ ਚੁੱਕੀ, ਮੈਂ ਇਹ ਫਿਲਮ ਰੱਦ ਨਹੀਂ ਕਰ ਸਕਦੀ। ਵਿੱਚੋਂ ਸੀਨ ਜੋ ਕੱਟ ਸਕਦੇ ਹਾਂ ਅਸੀਂ, ਫਿਲਮ ਰਿਲੀਜ਼ ਹੋਣ ਤੋਂ ਨਹੀਂ ਰਹਿ ਸਕਦੀ। ਤਾਂ ਇਹ ਮੈਨੂੰ ਇਹ ਆ ਵੀ ਸਾਡੇ ਪੰਜਾਬ ਵਿੱਚ ਬਹੁਤ ਵੱਡੀ ਇੱਕ ਲੜਾਈ ਸ਼ੁਰੂ ਹੋ ਸਕਦੀ ਹੈ ਇਸ ਸਰਕਾਰ ਖਿਲਾਫ, ਕਿਉਂਕਿ ਇਹ ਜਿੱਤੀ ਹੋਈ ਐਮਪੀ ਹੈ, ਇਹਨੂੰ ਇਹ ਆ ਮੈਂ ਸੈਂਟਰ ਸਰਕਾਰ ਦੇ ਵਿੱਚ ਆ। ਸਾਡੇ ਸਿੱਖ ਇਹ ਨਹੀਂ ਦੇਖਦੇ ਸੈਂਟਰ ਸਰਕਾਰ ਚਾਹੇ ਕੋਈ ਵੀ ਆ ਸਰਕਾਰ, ਜੇ ਸਾਡਾ ਪੇਚਾ ਪੈ ਗਿਆ, ਸਾਡਾ ਪੰਜਾਬ ਜੋ ਸ਼ੁਰੂ ਤੋਂ ਜਾਣਦੇ ਆਏ ਆ, ਕੋਈ ਵੀ ਜੰਗ ਅੱਜ ਤੱਕ ਕੋਈ ਜੰਗ ਹਰਿਆ ਨਹੀਂ ਅਜੇ ਤੱਕ, ਚਾਹੇ ਉਹ ਸਰਕਾਰ ਨਾਲ ਆ ਚਾਹੇ ਉਹ ਪ੍ਰਸ਼ਾਸਨ ਨਾਲ ਆ। ਤਾਂ ਇਸ ਕਰਕੇ ਕਹਿਣਾ ਚਾਹੁੰਦੇ ਆ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੱਲਣਾ, ਪੰਜਾਬ ਦੇ ਪ੍ਰਤੀ ਹਰ ਖਬਰ ਜੋ ਹੁੰਦੀ ਹੈ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਆਪਾਂ। ਜੋ ਇਹ KANGANA RANAUT ਇੱਕ ਵਿਗੜੀ ਹੋਈ ਸ਼ੈਤਾਨ ਕਹਿ ਲਓ, ਵਿਗੜੀ ਹੋਈ ਇੱਕ ਇਹ ਬਹੁਤ ਵਿਗੜੀ ਹੋਈ ਭੇਡ ਆ ਗਈ, ਜੋ ਇਹ ਪੰਜਾਬ ਦੇ ਖਿਲਾਫ ਹੀ ਬੋਲਦੀ ਆਈ ਆ। ਚਾਹੇ ਇਹ ਲੱਖ ਲੋਕਾਂ ਨੇ ਇਹਨਾਂ ਦੀਆਂ ਫਿਲਮਾਂ ਦੇਖੀਆਂ, ਫਿਲਮੀ ਸਟਾਰ ਰਹੀ ਆ। ਹੁਣ ਚਲੋ ਜੋ ਵੀ ਇਹ ਸਰਕਾਰ ਦੇ ਵਿੱਚ ਜਿੱਤੀ ਐਮਪੀ ਆ ਜਾਂ ਜੋ ਵੀ ਇਹ ਸਾਡੇ ਪੰਜਾਬ ਦੇ ਖਿਲਾਫ ਉਂਗਲੀ ਉਠਾ ਰਹੀ ਆ, ਇਹ ਬਹੁਤ ਵੱਡੀ ਗਲਤ ਗੱਲ ਹੈ ਇਹਦੇ ਵਾਸਤੇ। ਸਾਡੇ ਉਧਰ ਜੋ ਕਿਸਾਨ ਆ, ਉਧਰੋਂ 111 ਕਿਸਾਨ ਹੋਰ ਬੈਠ ਚੁੱਕੇ। ਕੱਲ ਇੱਕ ਦੀ ਤਬੀਅਤ ਖਰਾਬ ਹੋ ਗਈ ਸੀ। ਸਾਡਾ ਪੰਜਾਬ ਹਰ ਵਕਤ ਜੂਝਦਾ ਆਉਂਦਾਗਾ ਇਸ ਇਹਨਾਂ ਨੂੰ ਜੋ ਆਪਾਂ ਕਹੀਏ ਤਸ਼ੱਦਦ ਹੋ ਰਹੇ ਸਾਡੇ ਕਿਸਾਨਾਂ ਦੇ ਉੱਪਰ ਤੇ ਸਾਡੇ ਸਿੱਖਾਂ ਦੇ ਉੱਪਰ, ਕਿਉਂਕਿ ਜੋ ਬਾਪੂ ਸੂਰਤ ਸਿੰਘ ਆ 2015 ਦੇ ਵਿੱਚ ਲੰਬੇ ਸਮੇਂ ਤੋਂ ਬੈਠਾ, ਜਿਹਨੇ ਕਿ ਆਪਣੀ ਜ਼ਿੰਦਗੀ ਕੁਰਬਾਨ ਕਰਤੀ ਸਾਡੇ ਪੰਜਾਬ ਵਾਸਤੇ, ਸਾਡੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਪਰ ਸਰਕਾਰ ਨੇ ਨਹੀਂ ਸੁਣੀ। ਚਲੋ ਜੀ, ਫਿਰ ਤੋਂ ਕਹਿੰਦੇ ਆਪਾਂ ਆਪਣਾ ਪੰਜਾਬ ਦੇ ਪ੍ਰਤੀ ਜੋ ਵੀਡੀਓ ਹੁੰਦੀ ਹੈ, ਜੋ ਵੀ ਪੰਜਾਬ ਦੇ ਮੁੱਦੇ ਤੇ ਚੈਨਲ ਆ, ਜੋ ਪੰਜਾਬ ਚ ਹੁੰਦਾ, ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੇ ਆ। ਤੇ ਜੋ ਅੱਜ ਦੇ ਵਿਚਾਰ ਸੀ KANGANA RANAUT film ਲੈ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।